ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, Stories classic ਵਿੱਚ ਸਵਾਗਤ ਹੈ ਦੋਸਤੋ। ਹਾਜ਼ਰ ਹੋਇਆ ਅੱਜ ਇੱਕ ਹੋਰ ਨਵੀਂ ਕਹਾਣੀ ਰੱਖੜੀ ਦੇ ਨਾਲ। ਉਮੀਦ ਕਰਦੇ ਹਾਂ ਤੁਹਾਨੂੰ ਬਾਕੀ Kahaniyan ਦੀ ਤਰ੍ਹਾਂ ਇਹ ਕਹਾਣੀ ਵੀ ਬਹੁਤ ਪਸੰਦ ਆਵੇਗੀ ਅਤੇ ਤੁਸੀਂ ਲਾਈਕ ਸ਼ੇਅਰ ਵੀ ਜ਼ਰੂਰ ਕਰ ਦੇਣਾ ਜੀ। ਸ਼ੁਰੂ ਕਰਦੇ ਹਾਂ ਆਪਾਂ ਅੱਜ ਦੀ ਇਹ ਕਹਾਣੀ। ਲਖਵੀਰ ਮਾਪਿਆਂ ਦੀ ਇਕੱਲੀ ਧੀ ਸੀ। ਅੱਜ ਰੱਖੜੀ ਦਾ ਤਿਉਹਾਰ ਸੀ ਅਤੇ ਇਸ ਲਈ ਹੀ ਅੱਜ ਉਹ ਸਵੇਰੇ-ਸਵੇਰੇ ਘਰ ਦਾ ਕੰਮ ਜਲਦੀ ਮੁਕਾਉਣ ਵਿੱਚ ਲੱਗੀ ਹੋਈ ਸੀ। ਬਹੁਤ ਤਰ੍ਹਾਂ ਦੇ ਪਕਵਾਨ ਬਣਾਉਣ ਵਿੱਚ ਲੱਗੀ ਹੋਈ ਸੀ। ਸਬਜ਼ੀਆਂ ਬਣ ਚੁੱਕੀਆਂ ਸਨ ਅਤੇ ਕੁਝ ਪਕਵਾਨ ਤਿਆਰ ਹੋ ਰਹੇ ਸਨ ਅਤੇ ਸਾਰੇ ਘਰ ਵਿੱਚ ਖੁਸ਼ਬੂ ਫੈਲੀ ਹੋਈ ਸੀ। ਪਰ ਉਸ ਨੂੰ ਨਾ ਜਾਣੇ ਕਿਉਂ ਆਪਣੇ ਅੰਦਰ ਅਜੀਬ ਜਿਹੇ ਖਿਆਲ ਆ ਰਹੇ ਸਨ। ਲਗਭਗ ਉਸਨੇ ਆਪਣਾ ਸਾਰਾ ਕੰਮ ਮੁਕਾ ਲਿਆ ਸੀ, ਕਿਉਂਕਿ ਉਸ ਦੀ ਨਣਦ ਅੱਜ ਆਪਣੇ ਭਰਾ ਦੇ ਰੱਖੜੀ ਬੰਨ੍ਹਣ ਲਈ ਆ ਰਹੀ ਸੀ, ਜੋ ਲਖਵੀਰ ਦੇ ਵਿਆਹ ਤੋਂ ਪਹਿਲਾਂ ਹੀ ਆਪਣਾ ਮੋਹ ਤੋੜ ਚੁੱਕੀ ਸੀ। ਇੱਕ ਵਾਰ ਤਾਂ ਉਸ ਦਾ ਦਿਲ ਵੀ ਤੜਫ ਉੱਠਿਆ ਅਤੇ ਉਹ ਮਨ ਹੀ ਮਨ ਸੋਚਣ ਲੱਗੀ, ਛੱਡ ਮਨਾ, ਤੂੰ ਪਿਛਲੀਆਂ ਗੱਲਾਂ ਨੂੰ ਭੁੱਲ ਜਾ, ਜੋ ਤੂੰ ਸੌਹਾਂ ਖਾਧੀਆਂ ਹਨ ਉਹਨਾਂ ਸਾਰਿਆਂ ਨੂੰ ਤੋੜ ਦੇ। ਤੇਰਾ ਇੱਕੋ ਇੱਕ ਤਾਂ ਭਰਾ ਹੈ, ਚਾਹੇ ਉਹ ਲੱਖ ਨਸ਼ੇ ਦਾ ਆਦੀ ਹੈ, ਪਰ ਤੇਰਾ ਮਾਂ ਜਾਇਆ ਹੈ। ਤੂੰ ਉਸ ਨੂੰ ਕੁੱਟਦੀ ਮਾਰਦੀ ਰਹੀ, ਚਾਵਾਂ ਨਾਲ ਖਿਡਾਉਂਦੀ ਸੀ ਅਤੇ ਕਿੰਨਾ ਜ਼ਿਆਦਾ ਪਿਆਰ ਕਰਦੀ ਸੀ। ਕਮਲੀਏ, ਦੱਸ ਭਲਾ ਕਦੇ ਨਹੁੰਆਂ ਨਾਲੋਂ ਵੀ ਮਾਸ ਵੱਖ ਹੁੰਦਾ? ਪਰ 2 ਸਾਲ ਪਹਿਲਾਂ ਹੋਈ ਤੂੰ ਤੂੰ ਮੈਂ ਮੈਂ ਨੇ ਉਸ ਨੂੰ ਕੰਡਿਆਲੀ ਥੋਰ ਵਰਗੀਆਂ ਯਾਦਾਂ ਨੇ ਉਸ ਦੇ ਦਿਲ ਨੂੰ ਤੋੜ ਕੇ ਰੱਖ ਦਿੱਤਾ। ਫਿਰ ਲਖਵੀਰ ਨੇ ਆਪਣੇ ਮਨ ਨੂੰ ਸਮਝਾਉਂਦਿਆਂ ਹੋਇਆਂ ਅਤੇ ਆਪਣੇ ਭੈਣ ਭਰਾ ਦੇ ਪਿਆਰ ਨੂੰ ਦੇਖਦਿਆਂ ਹੋਇਆਂ ਆਪਣੇ ਪੱਥਰ ਬਣੇ ਦਿਲ ਨੂੰ ਮੋਮ ਦੀ ਤਰ੍ਹਾਂ ਢਾਲ ਲਿਆ। ਉਸ ਦੇ ਮਨ ਵਿੱਚ ਗੁੱਸਾ ਤਾਂ ਬਹੁਤ ਸੀ, ਪਰ ਉਹ ਆਪਣੇ ਦਿਲ ਨੂੰ ਪੱਥਰ ਬਣਾ ਕੇ ਨਾ ਰੱਖ ਸਕੀ। ਜੋ ਉਸ ਦੀਆਂ ਅੱਖਾਂ ਵਿੱਚ ਹੰਝੂ ਆਏ, ਉਹਨਾਂ ਹੰਝੂਆਂ ਨੂੰ ਲਖਵੀਰ ਨੇ ਆਪਣਾ ਭੈਣ ਭਰਾ ਦਾ ਪਿਆਰ ਦੇਖਦਿਆਂ ਹੋਇਆਂ ਅੱਖਾਂ ਵਿੱਚ ਹੀ ਰੋਕ ਲਿਆ। ਫਿਰ ਉਹ ਮਨ ਹੀ ਮਨ ਸੋਚਦੀ ਹੈ ਕਿ ਜਿਨ੍ਹਾਂ ਦੇ ਕੋਈ ਭੈਣ ਨਹੀਂ ਹੁੰਦੀ, ਕੋਈ ਰੱਖੜੀ ਨਹੀਂ ਬੰਨ੍ਹਦੀ, ਉਹਨਾਂ ਦੀ ਕਿਹੜਾ ਉਮਰ ਘਟ ਜਾਂਦੀ ਹੈ। ਜਿਹੜੀਆਂ ਭੈਣਾਂ ਵੀਰਾਂ ਲਈ ਭੁੱਖੀਆਂ ਰਹਿ ਕੇ ਸੌ ਸੌ ਸ਼ਗਨ ਮਨਾਉਂਦੀਆਂ ਨੇ, ਰੱਬ ਨਾ ਕਰੇ ਕੱਲ੍ਹ ਨੂੰ ਕੋਈ ਗੱਲ ਹੁੰਦੀ ਏ, ਉਹ ਕਿਹੜਾ ਫਿਰ ਜਾਣ ਲੱਗੇ ਦੀ ਬਾਂਹ ਫੜ ਲੈਂਦੀਆਂ ਨੇ। ਅਖ਼ਬਾਰਾਂ ਵਿੱਚ ਰੋਜ਼ ਨਵੀਆਂ ਸੁਰਖੀਆਂ ਪੜ੍ਹਦੇ ਹਾਂ ਕਿ ਅੱਜ ਚਾਰ ਭੈਣਾਂ ਦਾ ਭਰਾ, ਜੋ ਮਾਪਿਆਂ ਦਾ ਇਕੱਲਾ ਪੁੱਤ ਸੀ, ਸਾਰੇ ਪਰਿਵਾਰ ਨੂੰ ਛੱਡ ਕੇ ਕੁਝ ਪਲਾਂ ਵਿੱਚ ਹੀ ਅਲਵਿਦਾ ਕਹਿ ਗਿਆ। ਫੇਰ ਕਿਹੜਾ ਚਾਰ ਭੈਣਾਂ ਦੀ ਰੱਖੜੀ ਭਰਾ ਨੂੰ ਬਚਾ ਲੈਂਦੀ ਹੈ। ਇਹ ਤਾਂ ਇੱਕ ਅੰਧ ਵਿਸ਼ਵਾਸ ਹੈ। ਪਰ ਉਸ ਦਾ ਆਪਣੇ ਭਰਾ ਦੇ ਪਿਆਰ ਨਾਲੋਂ ਦਿਲ ਦੂਰ ਨਹੀਂ ਹੋ ਰਿਹਾ ਸੀ। ਫਿਰ ਉਸ ਦੇ ਦਿਲ ਵਿੱਚ ਹੌਲ ਉੱਠਿਆ ਕਿ ਸਾਰੀਆਂ ਨਵੇਂ-ਨਵੇਂ ਸੂਟ ਪਾ ਕੇ ਆਪਣੇ ਭਰਾਵਾਂ ਦੇ ਰੱਖੜੀ ਬੰਨ੍ਹਣ ਜਾਂਦੀਆਂ ਨੇ, ਇਹਨਾਂ ਦੀ ਕਦੇ ਕੋਈ ਲੜਾਈ ਨਹੀਂ ਹੋਈ ਹੋਣੀ। ਨਾਲੇ ਤੂੰ ਵੀਰੋ ਨੂੰ ਦੇਖ ਲਾ, ਉਸ ਦੀ ਆਪਣੇ ਭਰਾ ਨਾਲ ਕਿੰਨੀ ਲੜਾਈ ਹੋਈ ਸੀ ਅਤੇ ਅੱਜ ਸਵੇਰੇ-ਸਵੇਰੇ ਸੂਰਜ ਨਿਕਲਣ ਦੇ ਨਾਲ ਹੀ ਉਹ ਉਸ ਨੂੰ ਰੱਖੜੀ ਬੰਨ੍ਹਣ ਲਈ ਚਲੀ ਗਈ ਹੈ। ਹੇ ਮੇਰੇ ਮਨਾ, ਤੇਰੀ ਤਾਂ ਐਨੀ ਲੜਾਈ ਵੀ ਨਹੀਂ ਹੋਈ ਜਿਹਦੇ ਪਿੱਛੇ ਤੂੰ ਇਹ ਸਭ ਕਰ ਰਹੀ ਹੈ।
ਇੱਕ ਲੋਕਾਂ ਨੇ ਅਤੇ ਮੀਡੀਆ ਵਾਲਿਆਂ ਨੇ ਬਹੁਤ ਰਾਮ ਰੌਲਾ ਪਾਇਆ ਹੋਇਆ, ਬਾਕੀ ਕਸਰਾਂ ਅਖ਼ਬਾਰਾਂ ਵਾਲੇ ਕੱਢ ਦਿੰਦੇ ਨੇ। ਚਲੋ ਇਸ ਬਹਾਨੇ ਨਾਲ ਭੈਣ ਭਰਾ ਦੇ ਗਿਲੇ ਸ਼ਿਕਵੇ ਦੂਰ ਹੋ ਜਾਂਦੇ ਨੇ, ਨਾਲੇ ਬਹਾਨੇ ਨਾਲ ਇੱਕ ਦੂਜੇ ਨੂੰ ਮਿਲ ਲੈਂਦੇ ਨੇ। ਪਰ ਆਪਣਾ ਤਾਂ ਕਦੇ ਵੀ ਭੁਲਾਇਆ ਨਹੀਂ ਜਾਂਦਾ। ਪਰ ਮੈਂ ਤਾਂ ਭੁਲਾ ਦਿੱਤਾ ਹੈ। ਫਿਰ ਵੀ ਪਤਾ ਨਹੀਂ ਕਿਉਂ ਮੈਨੂੰ ਤਾਂ ਮੋਹ ਜਿਹਾ ਆਈ ਜਾਂਦਾ ਹੈ। ਫਿਰ ਕੁਝ ਸਮੇਂ ਬਾਅਦ ਲਖਵੀਰ ਦੀ ਨਣਦ ਘਰ ਆਈ ਤਾਂ ਸਾਰਾ ਟੱਬਰ ਖੁਸ਼ੀ ਨਾਲ ਫੁੱਲਿਆ ਨਹੀਂ ਸਮਾ ਰਿਹਾ ਸੀ। ਲਖਵੀਰ ਵੀ ਆਪਣੀ ਨਣਦ ਨੂੰ ਮਿਲ ਕੇ ਉਸ ਤੋਂ ਬਾਅਦ ਰੋਟੀ ਟੁੱਕ ਦੀ ਤਿਆਰੀ ਕਰਨ ਲੱਗ ਪਈ। ਅਜੇ ਰੋਟੀ ਖਵਾ ਹੀ ਰਹੀ ਸੀ, ਫਿਰ ਸੋਚਣ ਲੱਗ ਪਈ, ਕਿਉਂ ਨਾ ਮੈਂ ਵੀ ਦੀਦੀ ਜੀ ਦੇ ਵਾਪਸ ਜਾਣ ਤੋਂ ਬਾਅਦ ਆਪਣੇ ਪੇਕੇ ਘਰ ਜਾ ਕੇ ਭਰਾ ਦੇ ਰੱਖੜੀ ਬੰਨ੍ਹ ਆਵਾਂ। ਜਦ ਕਿ ਮੇਰੀ ਨਣਦ ਨੇ ਸਾਡੇ ਵਿਆਹ ਤੋਂ ਪਹਿਲਾਂ ਹੀ ਆਪਣੇ ਭਰਾ ਜੀਤ ਨਾਲੋਂ ਮੋਹ ਤੋੜ ਲਿਆ ਸੀ। ਉਹ ਵੀ ਤਾਂ ਸਭ ਕੁਝ ਭੁਲਾ ਕੇ ਫਿਰ ਆਪਣੇ ਭਰਾ ਦੇ ਰੱਖੜੀ ਬੰਨ੍ਹਣ ਲਈ ਆਈ ਏ, ਫਿਰ ਮੈਂ ਕਿਉਂ ਨਾ ਜਾਵਾਂ। ਲਖਵੀਰ ਆਪਣਾ ਸਾਰਾ ਕੰਮ ਨਿਬੇੜ ਕੇ ਵਿਹਲੀ ਹੋ ਗਈ ਸੀ ਅਤੇ ਖੁਸ਼ੀ-ਖੁਸ਼ੀ ਆਪਣੇ ਭਰਾ ਵੱਲੋਂ ਦਿੱਤਾ ਤੋਹਫ਼ਾ ਆਪਣੀ ਨਣਦ ਨੂੰ ਦੇ ਕੇ ਉਸਨੂੰ ਵਿਦਾ ਕਰ ਚੁੱਕੀ ਸੀ। ਹੁਣ ਉਹਨਾਂ ਦੇ ਮਨ ਵਿੱਚ ਕੋਈ ਵੀ ਗਿਲਾ ਸ਼ਿਕਵਾ ਨਹੀਂ ਸੀ। ਚੱਲ ਮਣਾ ਮੈਂ ਵੀ ਤਿਆਰ ਹੋਵਾਂ। ਲਖਵੀਰ ਦਾ ਪਤੀ ਉਸਨੂੰ ਕਹਿਣ ਲੱਗਿਆ, ਮੈਂ ਕਿਹਾ ਅੱਜ ਸਰਕਾਰਾਂ ਦੀ ਕਿੱਧਰ ਨੂੰ ਤਿਆਰੀ ਹੈ? ਤਾਂ ਲਖਵੀਰ ਨੇ ਕਿਹਾ, ਮੈਂ ਸੋਚਿਆ ਜੀ ਮੈਂ ਵੀ ਆਪਣੇ ਭਰਾ ਦੇ ਰੱਖੜੀ ਬੰਨ੍ਹ ਆਵਾਂ। ਹਾਂਜੀ ਜ਼ਰੂਰ, ਕਿਉਂ ਨਹੀਂ, ਮੈਂ ਤਾਂ ਤੈਨੂੰ ਹਰ ਸਾਲ ਕਹਿੰਦਾ ਪਰ ਤੂੰ ਆਪ ਹੀ ਮਨ੍ਹਾ ਕਰ ਦਿੰਦੀ ਏਂ। ਚੱਲ ਫਿਰ ਛੇਤੀ ਕਰ, ਬੱਸ ਆਉਣ ਵਾਲੀ ਹੈ, ਮੈਂ ਤੈਨੂੰ ਬੱਸ ਚੜ੍ਹਾ ਆਉਣਾ, ਤੂੰ ਰੱਖੜੀ ਬੰਨ੍ਹ ਕੇ ਸ਼ਾਮ ਵਾਲੀ ਬੱਸ 'ਤੇ ਵਾਪਸ ਆ ਜਾਵੀਂ। ਠੀਕ ਹੈ ਜੀ। ਲਖਵੀਰ ਆਪਣੇ ਪੇਕੇ ਘਰ ਪਹੁੰਚ ਗਈ ਅਤੇ ਘਰ ਦਾ ਦਰਵਾਜ਼ਾ ਖੋਲ੍ਹਿਆ। ਵਿਹੜੇ ਵਿੱਚ ਬੱਚੇ ਖੇਡ ਰਹੇ ਸੀ ਅਤੇ ਭਰਜਾਈ ਆਪਣੇ ਕੰਮਾਂ ਦੇ ਵਿੱਚ ਰੁੱਝੀ ਹੋਈ ਸੀ। ਬੱਚਿਆਂ ਨੇ ਭੱਜ ਕੇ ਆ ਕੇ ਸਤਿ ਸ੍ਰੀ ਅਕਾਲ ਬੁਲਾਈ, ਬੱਚਿਆਂ ਨੂੰ ਪਿਆਰ ਦਿੱਤਾ ਅਤੇ ਭਰਜਾਈ ਨੇ ਆ ਕੇ ਮੱਥਾ ਟੇਕਦਿਆਂ ਸਾਰਿਆਂ ਦੀ ਸੁੱਖ ਸਾਂਦ ਪੁੱਛੀ ਅਤੇ ਪਾਣੀ ਦਾ ਗਲਾਸ ਲਿਆ ਕੇ ਦਿੱਤਾ। ਤੇ ਮੇਰੀ ਭਰਜਾਈ ਕਹਿਣ ਲੱਗੀ, ਬੈਠੋ ਭੈਣ ਜੀ, ਮੈਂ ਤੁਹਾਡੇ ਲਈ ਚਾਹ ਬਣਾ ਕੇ ਲੈ ਕੇ ਆਉਣੀ ਹਾਂ। ਲਖਵੀਰ ਨੇ ਚਾਹ ਪੀਂਦਿਆਂ ਪੁੱਛਿਆ, ਭਰਜਾਈ ਹੈਰੀ ਕਿੱਥੇ ਆ? ਉਹਨੇ ਕਿੱਥੇ ਤੇ ਕਿਹੜੇ ਖੂਹ 'ਚ ਜਾਣਾ, ਅੰਦਰ ਪਿਆ ਨਸ਼ੇ ਨਾਲ ਫੁੱਲ ਹੋਇਆ। ਇੰਨੇ ਨੂੰ ਉਸ ਦੀ ਭਰਜਾਈ ਅੰਦਰ ਗਈ ਤੇ ਕਹਿਣ ਲੱਗੀ, ਉੱਠੋ ਜੀ, ਵੱਡੇ ਭੈਣ ਜੀ ਆਏ ਨੇ। ਇਹ ਅੱਜ ਇੱਥੇ ਕੀ ਲੈਣ ਆਈ ਹੈ, ਜ਼ਮੀਨ ਤਾਂ ਪਹਿਲਾਂ ਹੀ ਦੱਬੀ ਬੈਠੀ ਹੈ। ਲਖਵੀਰ ਦੀ ਭਰਜਾਈ ਉਸਨੂੰ ਅੱਖਾਂ ਵਿੱਚ ਘੂਰ ਰਹੀ ਸੀ ਕਿਉਂਕਿ ਲਖਵੀਰ ਬਾਹਰ ਬੈਠੀ ਬਰਾਂਡੇ ਵਿੱਚ ਸਾਰੀਆਂ ਗੱਲਾਂ ਸੁਣ ਰਹੀ ਸੀ। ਹੈਰੀ ਕਮਰੇ ਵਿੱਚੋਂ ਬਾਹਰ ਆਇਆ, ਅੜਬੜੀ ਜਿਹੀ ਆਵਾਜ਼ ਵਿੱਚ ਮੱਥਾ ਟੇਕਿਆ ਅਤੇ ਆਪਣਾ ਸਾਈਕਲ ਚੁੱਕਿਆ ਅਤੇ ਬਾਹਰ ਨੂੰ ਚਲਾ ਗਿਆ। ਹੁਣ ਟਾਈਮ ਕਾਫ਼ੀ ਹੋ ਚੁੱਕਿਆ ਸੀ, ਇਸ ਲਈ ਲਖਵੀਰ ਨੇ ਬੱਚਿਆਂ ਦੇ ਰੱਖੜੀਆਂ ਬੰਨ੍ਹ ਦਿੱਤੀਆਂ ਸੀ ਅਤੇ ਆਪਣੇ ਭਰਾ ਦੀ ਉਡੀਕ ਕਰ ਰਹੀ ਸੀ ਕਿ ਜਲਦੀ ਰੱਖੜੀ ਬੰਨ੍ਹ ਕੇ ਵਾਪਸ ਜਾਵਾਂ। ਹੈਰੀ ਨਸ਼ੇ ਨਾਲ ਡੱਕਿਆ ਹੋਇਆ ਸੀ। ਉਹ ਅੰਦਰ ਵੜਨ ਲੱਗਿਆ ਅਤੇ ਉਹ ਦਰਵਾਜ਼ੇ ਦੇ ਵਿੱਚ ਹੀ ਸਾਈਕਲ ਸਣੇ ਡਿੱਗ ਪਿਆ। ਲਖਵੀਰ ਨੇ ਉਸ ਨੂੰ ਚੁੱਕਿਆ ਪਰ ਉਸ ਨੂੰ ਕੋਈ ਹੋਸ਼ ਨਹੀਂ ਸੀ। ਉਹ ਕਹਿਣ ਲੱਗਿਆ, ਅੱਜ ਇਹ ਇੱਥੇ ਕੀ ਕਰਨ ਆਈ ਹੈ ਅਤੇ ਨਾਲੇ ਉਹਨੂੰ ਕਹਿ ਦੇ ਕਿ ਜ਼ਮੀਨ ਦਾ ਹਿਸਾਬ ਕਰ ਦੇਵੇ। ਲਖਵੀਰ ਦੀ ਭਰਜਾਈ ਉਸ ਨੂੰ ਚੁੱਪ ਕਰਾ ਰਹੀ ਸੀ ਪਰ ਉਹ ਚੁੱਪ ਨਹੀਂ ਕਰ ਰਿਹਾ ਸੀ। ਹੁਣ ਲਖਵੀਰ ਕਹਿ ਰਹੀ ਸੀ ਕਿ ਅੱਜ ਤੋਂ ਬਾਅਦ ਤੇਰਾ ਮੇਰਾ ਖੂਨ ਦਾ ਰਿਸ਼ਤਾ ਖਤਮ ਹੋ ਚੁੱਕਿਆ ਹੈ ਅਤੇ ਤੇਰੇ ਮੇਰੇ ਆਉਣ ਦੀ ਉਡੀਕ ਵੀ ਮੁੱਕ ਗਈ ਹੈ।
ਫਿਰ ਉਸਨੇ ਰੋਂਦੀ-ਰੋਂਦੀ ਨੇ ਆਪਣਾ ਮਠਿਆਈ ਵਾਲਾ ਡੱਬਾ ਤੇ ਰੱਖੜੀਆਂ ਚੁੱਕੀਆਂ ਅਤੇ ਦਰਵਾਜ਼ੇ ਅੱਗੇ ਰੱਖ ਕੇ ਆਪਣੇ ਘਰ ਆ ਗਈ। ਇੱਕ ਦਿਨ ਲਖਵੀਰ ਵਿਹੜੇ ਵਿੱਚ ਇਕੱਲੀ ਬੈਠੀ ਅਚਾਨਕ ਸੋਚਣ ਲੱਗੀ। ਇਹ ਤਾਂ ਬਾਪੂ ਨੇ ਤੇਰੇ ਕੋਲੋਂ ਡਰਦੇ ਹੋਏ ਨੇ ਵਸੀਅਤ ਮੇਰੇ ਨਾਂ ਕਰਵਾ ਦਿੱਤੀ ਸੀ ਤੇ ਕਹਿੰਦਾ ਸੀ ਕਿ ਤੂੰ ਬੱਚਿਆਂ ਦਾ ਖਿਆਲ ਰੱਖੀਂ। ਇਹਦਾ ਨਸ਼ੇੜੀ ਦਾ ਕੀ ਪਤਾ, ਇਹ ਤਾਂ ਸਾਰੀ ਜ਼ਮੀਨ ਵੇਚ ਵੱਟ ਕੇ ਖਾ ਜਾਊਗਾ। ਮੈਂ ਕਿਹੜਾ ਕੋਈ ਜ਼ਮੀਨ ਦੱਬੀ ਏ, ਮੈਂ ਤਾਂ ਸਿਰਫ਼ ਬੱਚਿਆਂ ਬਾਰੇ ਸੋਚਦੀ ਹਾਂ ਕਿ ਉਹਨਾਂ ਦਾ ਪਿਓ ਤਾਂ ਨਸ਼ੇੜੀ ਹੈ ਤੇ ਜੇ ਅੱਜ ਮੈਂ ਉਹਦੇ ਨਾਂ ਵਸੀਅਤ ਕਰਵਾ ਦਿੱਤੀ, ਉਹ ਤਾਂ ਸਾਰੀ ਜ਼ਮੀਨ ਵੇਚ ਦੇਵੇਗਾ। ਮੈਂ ਜ਼ਮੀਨ ਕੀ ਕਰਨੀ ਹੈ ਦੱਸ ਭਲਾ, ਮੇਰੇ ਕੋਲ ਤਾਂ ਆਪਣੀ ਬਥੇਰੀ ਜ਼ਮੀਨ ਹੈ। ਪਰ ਉਹਨੇ ਮੈਨੂੰ ਕੀ ਸੋਚ ਕੇ ਕਿਹਾ ਕਿ ਇਹ ਸਾਡੀ ਜ਼ਮੀਨ ਦੱਬੀ ਬੈਠੀ ਏ। ਨਾਲੇ ਮੈਂ ਤਾਂ ਇਹ ਗੱਲ ਕਦੇ ਸੋਚੀ ਵੀ ਨਹੀਂ। ਚੱਲ ਛੱਡ ਭੈੜੀਏ, ਕਿਉਂ ਸੋਚਾਂ ਵਿੱਚ ਪਈ ਏਂ? ਕੱਲ੍ਹ ਨੂੰ ਕਿਉਂ ਨਹੀਂ ਕਚਹਿਰੀ ਵਿੱਚ ਜਾ ਕੇ ਵਸੀਅਤਨਾਮਾ ਕਰਵਾ ਦਿੰਦੀ? ਨਾਲੇ ਉਹਦਾ ਮੂਰਖ ਦਾ ਕੀ ਪਤਾ ਕਦੋਂ ਇੱਥੇ ਆ ਕੇ ਸਾਡਾ ਜਲੂਸ ਕੱਢ ਦੇਵੇ। ਲਖਵੀਰ ਅਜੇ ਇਹ ਸਭ ਬੈਠੀ ਸੋਚ ਹੀ ਰਹੀ ਸੀ ਕਿ ਦਰਵਾਜ਼ਾ ਖੜਕਿਆ। ਲਖਵੀਰ ਨੇ ਧੀਮੀ ਜਿਹੀ ਆਵਾਜ਼ ਵਿੱਚ ਕਿਹਾ, ਕੌਣ ਏ? ਅੰਦਰ ਆ ਜਾਓ। ਬਾਹਰੋਂ ਅਬੈੜੀ ਜਿਹੀ ਆਵਾਜ਼ ਆਈ ਕਿ ਅਸੀਂ ਅੰਦਰ ਨਹੀਂ ਆਉਣਾ। ਲਖਵੀਰ ਭੱਜ ਕੇ ਦਰਵਾਜ਼ੇ ਕੋਲ ਆਈ, ਦਰਵਾਜ਼ਾ ਖੋਲ੍ਹਿਆ। ਦਰਵਾਜ਼ੇ 'ਤੇ ਆਪਣੇ ਭਰਾ ਭਾਬੀ ਨੂੰ ਖੜ੍ਹੇ ਦੇਖ ਕੇ ਹੈਰਾਨ ਹੋ ਗਈ। ਫਿਰ ਉਸਨੇ ਹੌਲੀ ਜਿਹੀ ਆਵਾਜ਼ ਵਿੱਚ ਕਿਹਾ, ਬਾਹਰ ਕਿਉਂ ਖੜ੍ਹੇ ਹੋ, ਅੰਦਰ ਆ ਜਾਓ। ਜੋ ਵੀ ਗੱਲ ਕਰਨੀ ਹੈ ਅੰਦਰ ਬੈਠ ਕੇ ਕਰੋ। ਹੈਰੀ ਕਹਿਣ ਲੱਗਿਆ, ਅਸੀਂ ਅੰਦਰ ਨਹੀਂ ਆਉਣਾ, ਤੂੰ ਸਾਨੂੰ ਦੱਸ ਕਿ ਜ਼ਮੀਨ ਦੇ ਕਾਗਜ਼ ਕਿਵੇਂ ਦੇਣੇ ਆ। ਲਖਵੀਰ ਇੱਕਦਮ ਚੁੱਪ ਖੜ੍ਹੀ ਸੀ। ਉਸ ਕੋਲ ਕੋਈ ਜਵਾਬ ਨਹੀਂ ਸੀ। ਦਰਵਾਜ਼ਾ ਲਾਇਆ ਅਤੇ ਅੰਦਰ ਆ ਕੇ ਮੰਜੇ 'ਤੇ ਬੈਠ ਗਈ। ਉਹ ਆਪਣੇ ਮਨ ਨੂੰ ਖ਼ਰਾਬ ਕਰਨ ਲੱਗੀ ਅਤੇ ਬੈਠੀ ਬਹੁਤ ਰੋਈ। ਫਿਰ ਸ਼ਾਮ ਨੂੰ ਜਦੋਂ ਉਸਦਾ ਘਰ ਵਾਲਾ ਆਇਆ ਤਾਂ ਉਸਨੇ ਸਾਰੀ ਗੱਲ ਉਸਨੂੰ ਦੱਸੀ। ਦੂਸਰੇ ਦਿਨ ਦੋਵੇਂ ਕਚਹਿਰੀ ਗਏ। ਆਪਣਾ ਨਾਮ ਵਸੀਅਤਨਾਮੇ 'ਚੋਂ ਤੁੜਵਾ ਕੇ ਸਾਰੀ ਜ਼ਮੀਨ ਉਸਨੇ ਆਪਣੇ ਭਰਾ ਦੇ ਨਾਮ ਕਰਵਾ ਦਿੱਤੀ। ਸਾਰੇ ਕਾਗਜ਼ ਤਿਆਰ ਕਰਕੇ ਕਿਸੇ ਦੇ ਹੱਥ ਭਰਾ ਦੇ ਘਰ ਭੇਜ ਦਿੱਤੇ ਤੇ ਸੋਚ ਰਹੀ ਸੀ, ਪਹਿਲਾਂ ਤਾਂ ਆਉਣ ਦੀ ਉਡੀਕ ਹੀ ਖ਼ਤਮ ਹੋ ਚੁੱਕੀ ਸੀ, ਪਰ ਅੱਜ ਤੋਂ ਬਾਅਦ ਆਪਣਾ ਭੈਣ-ਭਰਾ ਦਾ ਕੋਈ ਰਿਸ਼ਤਾ ਨਹੀਂ ਰਿਹਾ ਅਤੇ ਨਾ ਹੀ ਖੂਨ ਦਾ ਰਿਸ਼ਤਾ ਰਿਹਾ। ਹੁਣ 3 ਸਾਲ ਬੀਤ ਗਏ ਸੀ ਅਤੇ ਲਖਵੀਰ ਨੂੰ ਬੱਚਿਆਂ ਦਾ ਬਹੁਤ ਫਿਕਰ ਲੱਗਿਆ ਰਹਿੰਦਾ। ਇੱਕ ਦਿਨ ਲਖਵੀਰ ਆਪਣੀ ਗੁਆਂਢਣ ਦੇ ਨਾਲ ਹਸਪਤਾਲ ਵਿੱਚ ਦਵਾਈ ਲੈਣ ਲਈ ਗਈ ਤਾਂ ਹਸਪਤਾਲ ਵਿੱਚ ਬਹੁਤ ਹੀ ਇਕੱਠ ਸੀ। ਜਦੋਂ ਡਾਕਟਰ ਨੂੰ ਪੁੱਛਿਆ ਕਿ ਇੰਨਾ ਇਕੱਠ ਕਿਉਂ ਹੋਇਆ ਜੀ? ਡਾਕਟਰ ਸਾਹਿਬ ਕਹਿਣ ਲੱਗੇ, ਇੱਕ ਬੱਚਾ ਬਹੁਤ ਬਿਮਾਰ ਹੈ, ਉਸ ਦਾ ਇਲਾਜ ਆਪਰੇਸ਼ਨ ਹੀ ਹੈ, ਜਿਸ ਦਾ ਖਰਚਾ 3 ਲੱਖ ਰੁਪਏ ਹੈ। ਬੱਚੇ ਦੇ ਮਾਂ-ਬਾਪ ਕਹਿ ਕੇ ਗਏ ਕਿ ਤੁਸੀਂ ਦਾਖਲ ਕਰੋ, ਅਸੀਂ ਪੈਸਿਆਂ ਦਾ ਹੱਲ ਕਰਦੇ ਹਾਂ। ਡਾਕਟਰ ਕੋਲ ਉਹਨਾਂ ਦੇ ਪਿੰਡ ਦਾ ਇੱਕ ਆਦਮੀ ਬੈਠਾ ਸੀ। ਡਾਕਟਰ ਜੀ, ਜ਼ਮੀਨ ਤਾਂ ਸਾਰੀ ਵੇਚ ਕੇ ਖਾ ਗਿਆ ਉਹ, ਨਾਲੇ ਨਸ਼ੇੜੀ ਬੰਦੇ ਨੂੰ ਪੈਸੇ ਕੌਣ ਦੇਵੇਗਾ? ਅੱਜ ਜੇਕਰ ਉਸ ਦੇ ਬੱਚੇ ਦਾ ਆਪਰੇਸ਼ਨ ਹੋ ਗਿਆ ਤਾਂ ਉਹਨਾਂ ਦੇ ਘਰ ਦੀਵਾ ਜਗਦਾ ਰਹਿ ਜਾਵੇਗਾ, ਪਰ ਜੇਕਰ ਨਾ ਹੋਇਆ ਤਾਂ ਉਹਨਾਂ ਦੇ ਘਰ ਦਾ ਦੀਪਕ ਬੁਝ ਜਾਵੇਗਾ।
ਇਹ ਗੱਲ ਸੁਣ ਕੇ ਲਖਵੀਰ ਨੇ ਪੁੱਛਿਆ, ਡਾਕਟਰ ਸਾਹਿਬ, ਬੱਚਾ ਕਿੱਥੇ ਹੈ? ਉਹ ਐਮਰਜੈਂਸੀ ਵਾਰਡ ਵਿੱਚ ਹੈ। ਜਦੋਂ ਜਾ ਕੇ ਦੇਖਿਆ ਤਾਂ ਉਸਦੇ ਪੈਰਾਂ ਥੱਲਿਓਂ ਜ਼ਮੀਨ ਨਿਕਲ ਗਈ ਤੇ ਸੋਚਣ ਲਈ ਮਜਬੂਰ ਹੋ ਗਈ ਕਿ ਮਨਾ ਤੋੜ ਦੇ ਸਹੁੰ ਖਾਧੀ ਅਤੇ ਬਚਾ ਲੈ ਆਪਣੇ ਖੂਨ ਨੂੰ। ਆਪਣੇ ਖੂਨ ਨੂੰ ਬਚਾਉਣ ਦੀ ਖਾਤਰ ਆਪਣੇ ਪਤੀ ਦੀ ਅਤੇ ਘਰ-ਬਾਰ ਦੀ ਪਰਵਾਹ ਨਾ ਕਰਦੀ ਹੋਈ ਨੇ ਆਪਣੇ ਕੋਲੋਂ 3 ਲੱਖ ਰੁਪਏ ਜਮ੍ਹਾਂ ਕਰਵਾ ਕੇ ਬੱਚੇ ਦਾ ਆਪਰੇਸ਼ਨ ਕਰਵਾ ਦਿੱਤਾ। ਫਿਰ ਉਹ ਦੋਵੇਂ ਜੀਅ ਆ ਕੇ ਡਾਕਟਰ ਦੇ ਮਿੰਨਤਾਂ ਤਰਲੇ ਕਰਨ ਲੱਗੇ ਕਿ ਡਾਕਟਰ ਸਾਹਿਬ, ਸਾਡੇ ਕੋਲੋਂ ਪੈਸਿਆਂ ਦਾ ਪ੍ਰਬੰਧ ਨਹੀਂ ਹੋ ਸਕਿਆ ਅਤੇ ਤੁਸੀਂ ਸਾਡੇ ਤੇ ਤਰਸ ਕਰਕੇ ਸਾਡੇ ਇਕਲੌਤੇ ਬੱਚੇ ਨੂੰ ਬਚਾ ਲਵੋ। ਡਾਕਟਰ ਨੇ ਕਿਹਾ, ਬਸ ਬਸ ਰਹਿਣ ਦਿਓ, ਬੱਚੇ ਦਾ ਆਪਰੇਸ਼ਨ ਠੀਕ ਠਾਕ ਹੋ ਚੁੱਕਿਆ ਹੈ। ਤਾਂ ਉਹਨਾਂ ਨੇ ਹੈਰਾਨ ਹੋ ਕੇ ਪੁੱਛਿਆ ਕਿ ਪੈਸੇ ਕਿਸ ਨੇ ਦਿੱਤੇ? ਬੱਚੇ ਦੇ ਕੋਲ ਇੱਕ ਭੈਣ ਜੀ ਖੜ੍ਹੇ ਨੇ, ਉਸਨੇ ਦਿੱਤੇ ਹਨ। ਅਤੇ ਡਾਕਟਰ ਨੇ ਕਿਹਾ ਕਿ ਮੈਂ ਉਸ ਔਰਤ ਦੀ ਦਲੇਰੀ ਨੂੰ ਸਲਾਮ ਕਰਦਾ ਹਾਂ ਜਿਸ ਨੇ ਆਪਣੇ ਘਰ-ਬਾਰ ਦੀ ਪਰਵਾਹ ਨਾ ਕਰਦੇ ਹੋਏ ਤੁਹਾਡੇ ਬੱਚੇ ਦੀ ਜਾਨ ਬਚਾ ਲਈ, ਤੁਹਾਡੇ ਘਰ ਦਾ ਦੀਵਾ ਦੁਬਾਰਾ ਜਗਾ ਦਿੱਤਾ। ਤੁਸੀਂ ਵੀ ਉਸ ਦਾ ਜਾ ਕੇ ਧੰਨਵਾਦ ਕਰੋ। ਜਦੋਂ ਅੰਦਰ ਆਏ ਤਾਂ ਕੀ ਦੇਖਦੇ ਨੇ ਕਿ ਇਹ ਤਾਂ ਲਖਵੀਰ ਭੈਣ ਜੀ ਨੇ। ਫਿਰ ਉਹਨਾਂ ਦੋਹਾਂ ਜੀਆਂ ਨੇ ਲਖਵੀਰ ਦੇ ਪੈਰ ਫੜੇ ਅਤੇ ਗਲਤੀ ਮੰਨੀ ਅਤੇ ਕਿਹਾ ਕਿ ਅਸੀਂ ਤੁਹਾਨੂੰ ਕੁਝ ਹੋਰ ਹੀ ਸਮਝੀ ਗਏ। ਪਰ ਤੁਸੀਂ ਤਾਂ ਰੱਬ ਦਾ ਰੂਪ ਨਿਕਲੇ ਜਿਹੜੇ ਅਸੀਂ ਅੰਨ੍ਹੇ ਲੋਕ ਸਮਝ ਨਾ ਸਕੇ। ਹੁਣ ਦੋਵੇਂ ਸਿਰ ਨੂੰ ਨੀਵਾਂ ਕਰੀ ਬੈਠੇ ਸੀ ਅਤੇ ਕੋਲ ਬੈਠੇ ਉਸ ਆਦਮੀ ਨੇ ਕਿਹਾ ਕਿ ਧੰਨ ਆ ਧੀਏ ਤੇਰੀ ਦਲੇਰੀ, ਇਹਨੂੰ ਕਹਿੰਦੇ ਨੇ ਆਪਣੇ ਖੂਨ ਦੀ ਖਿੱਚ, ਜਿਹਨੇ ਸਭ ਕੁਝ ਭੁਲਾ ਕੇ ਬੁਝੇ ਹੋਏ ਦੀਵੇ ਨੂੰ ਦੁਬਾਰਾ ਜਗਦਾ ਕੀਤਾ ਅਤੇ ਰਿਸ਼ਤਿਆਂ ਨੂੰ ਹਰਾ ਦਿੱਤਾ। ਸੋ ਕਿਸ ਤਰ੍ਹਾਂ ਦੀ ਲੱਗੀ ਕਹਾਣੀ ਸਾਨੂੰ ਕਮੈਂਟ ਕਰਕੇ ਜ਼ਰੂਰ ਦੱਸਣਾ। ਲਾਈਕ, ਸ਼ੇਅਰ ਅਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲੈਣਾ ਅਤੇ ਕਹਾਣੀ ਸੁਣਨ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ। ਮਿਲਦੇ ਹਾਂ ਇੱਕ ਹੋਰ ਨਵੀਂ ਕਹਾਣੀ ਦੇ ਨਾਲ। ਧੰਨਵਾਦ ਜੀ।